ਗਫਲਤ ਦੀ ਚਾਦਰ ਤਾਣ ਲਈ,
ਮੈਂ ਮਰਨਾ ਨਹੀਂ ਦਿਲ ਠਾਣ ਲਈ।
ਗਫਲਤ ਦੀ ਚਾਦਰ ਤਾਣ ਲਈ,
ਮੈਂ ਮਰਨਾ ਨਹੀਂ ਦਿਲ ਠਾਣ ਲਈ।
ਜਿਸ ਕੰਮ ਲਈ ਆਇਆ ਦੁਨੀਆ ਤੇ, ਕੰਮ ਲਈ ਆਇਆ ਦੁਨੀਆ ਤੇ, ਉਹ ਕਾਹਤੋਂ ਭੁੱਲਦਾ ਜਾਨਾ ਏ? ਉਹ ਜਗਤ ਮੁਸਾਫਰ, ਜਗਤ ਮੁਸਾਫਰ ਖਾਨਾ ਏ, ਜੱਗ ਜਾਣ ਮੁਸਾਫਰ ਖਾਨਾ ਏ। ਜੋ ਕੋਮਲ ਖਿੜਿਆ ਫੁੱਲ ਵਾਂਗੂ, ਇੱਕ ਦਿਨ ਇਸ ਨੇ ਕੁਮਲਾ ਜਾਣਾ।
ਜੋ ਤਨ ਆਪਣਾ ਕਰ ਜਾਣ ਲਿਆ, ਵਿੱਚੋਂ ਭੌਰ ਉਡਾਰੀ ਲਾ ਜਾਣਾ।
ਜੋ ਕੋਮਲ ਖਿੜਿਆ ਫੁੱਲ ਵਾਂਗੂ, ਇੱਕ ਦਿਨ ਇਸ ਨੇ ਮੁਰਝਾ ਜਾਣਾ।
ਜੋ ਤਨ ਆਪਣਾ ਕਰ ਜਾਣ ਲਿਆ, ਵਿੱਚੋਂ ਭੌਰ ਉਡਾਰੀ ਲਾ ਜਾਣਾ।
ਛੱਡ ਹੀਰੇ ਮੋਤੀ ਚੁਗਣੇ ਤੂੰ, ਛੱਡ ਹੀਰੇ ਮੋਤੀ ਚੁਗਣੇ ਤੂੰ, ਗੰਦਗੀ ਤੇ ਮਨ ਪਰਵਾਨਾ ਏ।
ਇਹ ਜਗਤ ਮੁਸਾਫਰ, ਜਗਤ ਮੁਸਾਫਰ ਖਾਨਾ ਏ, ਜੱਗ ਜਾਣ ਮੁਸਾਫਰ ਖਾਨਾ ਏ।
ਕੋਈ ਬੀਜ ਬੀਜ ਲੈ ਨੇਕੀ ਦਾ, ਮਿੱਠਾ ਫਲ ਜਿਸ ਨੂੰ ਲੱਗਣਾ ਏ।
ਕਈਆਂ ਦਰਾਂ ਮੱਲ ਬੈਠੇ ਨੇ, ਜਿਨ੍ਹਾਂ ਨੇ ਤੈਨੂੰ ਠੱਗਣਾ ਏ।
ਕੋਈ ਬੀਜ ਬੀਜ ਲੈ ਨੇਕੀ ਦਾ, ਮਿੱਠਾ ਫਲ ਜਿਸ ਨੂੰ ਲੱਗਣਾ ਏ।
ਕਈਆਂ ਦਰਾਂ ਮੱਲ ਬੈਠੇ ਨੇ, ਜਿਨ੍ਹਾਂ ਨੇ ਤੈਨੂੰ ਠੱਗਣਾ ਏ।
ਕਿਉਂ ਭੁੱਲ ਕੇ ਅਸਲੀ ਰਸਤੇ ਨੂੰ, ਕਿਉਂ ਭੁੱਲ ਕੇ ਅਸਲੀ ਰਸਤੇ ਨੂੰ ਸਾਹਾਂ ਦੀ ਖਾਤਰ ਲੁਟਾਨਾ ਏ?
ਇਹ ਜੱਗ ਮੁਸਾਫਰ, ਜੱਗ ਮੁਸਾਫਰ ਖਾਨਾ ਏ, ਜੱਗ ਜਾਣ ਮੁਸਾਫਰ ਖਾਨਾ ਏ।
ਧੀਆਂ ਪੁੱਤਰ ਤੇ ਮਾਪੇ ਵੀ, ਧੀਆਂ ਪੁੱਤਰ, ਧੀਆਂ ਪੁੱਤਰ ਤੇ ਮਾਪੇ ਵੀ ਸਾਰੇ ਮਤਲਬ ਦੇ ਬੇਲੀ ਨੇ।
ਜਦ ਵੱਜਣਾ ਕੂਚ ਨਗਾਰਾ ਏ, ਤੁਰ ਜਾਣਾ ਜਿੰਦ ਅਕੇਲੀ ਨੇ।
ਧੀਆਂ ਪੁੱਤਰ ਤੇ ਮਾਪੇ ਵੀ ਸਾਰੇ ਮਤਲਬ ਦੇ ਬੇਲੀ ਨੇ।
ਜਦ ਵੱਜਣਾ ਕੂਚ ਨਗਾਰਾ ਏ, ਤੁਰ ਜਾਣਾ ਜਿੰਦ ਅਕੇਲੀ ਨੇ।
ਜੋ ਨਾਲ ਪਿਆਰੀ ਜ਼ਿੰਦਗੀ ਤੋਂ, ਨਾਲ ਪਿਆਰੀ ਜ਼ਿੰਦਗੀ ਤੋਂ, ਉਹਨੇ ਪੇਟ ਪੇਟ ਕੁਰਲਾਣਾ ਏ।
ਇਹ ਜੱਗ ਮੁਸਾਫਰ, ਜੱਗ ਮੁਸਾਫਰ ਖਾਨਾ ਏ, ਜੱਗ ਜਾਣ ਮੁਸਾਫਰ ਖਾਨਾ ਏ।
ਡਾ ਰਾਮ ਨਾਮ ਦੇ ਚਰਖੇ ਨੂੰ, ਡਾ ਰਾਮ ਨਾਮ ਦੇ ਚਰਖੇ ਨੂੰ ਅਮਲਾਂ ਦਾ ਦਾਜ ਬਣਾ ਲੈ ਤੂੰ।
ਸਭਨਾਂ ਨੇ ਸਹੁਰੀਂ ਵੰਜਣਾ ਏ, ਗੱਲ ਦਿਲ ਦੇ ਵਿੱਚ ਵਸਾ ਲੈ ਤੂੰ।
ਡਾ ਰਾਮ ਨਾਮ ਦੇ ਚਰਖੇ ਨੂੰ ਅਮਲਾਂ ਦਾ ਦਾਜ ਬਣਾ ਲੈ ਤੂੰ।
ਸਭਨਾਂ ਨੇ ਸਹੁਰੀਂ ਵੰਜਣਾ ਏ, ਗੱਲ ਦਿਲ ਦੇ ਵਿੱਚ ਵਸਾ ਲੈ ਤੂੰ।
ਮੌਜੀ ਮੇਲਾ ਜੱਗ ਦੋ ਦਿਨ ਦਾ, ਮੌਜੀ ਮੇਲਾ, ਮੌਜੀ ਮੇਲਾ ਜੱਗ ਦੋ ਦਿਨ ਦਾ, ਤੇਰਾ ਅਸਲੀ ਹੈ ਟਿਕਾਣਾ ਏ।
ਇਹ ਜੱਗ ਮੁਸਾਫਰ,
ਜੱਗ ਮੁਸਾਫਰ ਖਾਨਾ ਏ, ਜੱਗ ਜਾਣ ਮੁਸਾਫਰ ਖਾਨਾ ਏ, ਇਹ ਜਗਤ ਮੁਸਾਫਰ ਖਾਨਾ ਜਗ ਜਹਾਨ ਮੁਸਾਫਰ ਖਾਨਾ ਏ।
ਇਹ ਜਗਤ ਮੁਸਾਫਿਰ ਖਾਨਾ ਹੈ। ਪਤਾ ਨਹੀਂ ਕਦੋਂ ਉਸ ਅਕਾਲ ਪੁਰਖ ਵਾਹਿਗੁਰੂ ਦਾ ਸੰਦੇਸ਼ਾ ਆ ਜਾਣਾ ਹੈ, ਕਦੋਂ ਉਹਦਾ ਹੁਕਮ ਆ ਜਾਣਾ ਤੇ ਕਦੋਂ ਆਪਾਂ ਇਹ ਦੁਨੀਆ ਨੂੰ ਅਲਵਿਦਾ ਕਹਿ ਕੇ ਇਹ ਦੁਨੀਆ ਤੋਂ ਚਲੇ ਜਾਣਾ। ਸੋ ਜਦੋਂ ਇਹ ਮਨੁੱਖਾ ਜਨਮ ਆਪਾਂ ਨੂੰ ਪ੍ਰਾਪਤ ਹੁੰਦਾ, ਆਪਾਂ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਕੌਲ ਕਰਾਰ ਕਰਕੇ ਆਏ ਕਿ ਆਪਾਂ ਇਸ ਧਰਤੀ ਉੱਪਰ ਆ ਕੇ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਇਹ ਮਨੁੱਖਾ ਜਨਮ ਸਫਲ ਕਰਾਂਗੇ। ਸੋ ਯਤਨ ਕਰੀਏ ਸਾਰੀ ਸੰਗਤ, ਆਪਾਂ ਸਤ ਸੰਗਤ ਦੀ ਘੜੀ ਪ੍ਰਾਪਤ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲ ਕਰਨ ਦਾ ਯਤਨ ਕਰੀਏ। ਸਾਡੇ ਬਹੁਤ ਹੀ ਸਤਿਕਾਰਯੋਗ ਮਿਲਖਾ ਸਿੰਘ ਜੀ ਮੁਸਾਫਿਰ ਸਾਹਿਬ, ਉਹ ਵੀ ਪਹੁੰਚੇ ਹੈ, ਉਹਨਾਂ ਵੱਲੋਂ ਬਹੁਤ ਸਤਿਕਾਰ ਭੇਜਿਆ ਗਿਆ। ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਰਣਜੀਤ ਸਿੰਘ ਜੀ ਖਾਲਸਾ ਮੌੜ ਮੰਡੀ, ਉਹਨਾਂ ਦੇ ਭਰਾਤਾ ਸ਼੍ਰੀ ਜੋ ਉਹਨਾਂ ਦੇ ਜਥੇ ਦੇ ਵਿੱਚ ਸੇਵਾਵਾਂ ਨਿਭਾਉਂਦੇ ਆ, ਜਥੇਦਾਰ ਬਲਵਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਆਪਣੇ ਛੋਟੇ ਬੱਚਿਆਂ ਨੂੰ ਸਨਮਾਨ ਵਜੋਂ, ਆਸ਼ੀਰਵਾਦ ਵਜੋਂ 100 ਰੁਪਇਆ ਮਾਇਆ ਭੇਜੀ ਗਈ। ਬਹੁਤ ਧੰਨਵਾਦ। ਸਾਰੇ ਹੀ ਰਿਸ਼ਤੇਦਾਰ, ਸਾਕ ਸੰਬੰਧੀਆਂ ਦਾ, ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਮਹਾਰਾਜ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਸਥਾਨ ਬਖਸ਼ਿਸ਼ ਕਰਨ, ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ, ਬੀਰਤਾ, ਬਲ, ਉਦਮ ਬਖਸ਼ਿਸ਼ ਕਰਨ। ਸਾਡੇ ਸਤਿਕਾਰਯੋਗ ਤਰਸੇਮ ਸਿੰਘ ਜੀ ਮੌੜ, ਉਹਨਾਂ ਦੇ ਸੁਪੁੱਤਰ ਜੋ ਗੁਰੂ ਦੀ ਕਿਰਪਾ ਦੇ ਨਾਲ ਸੇਵਾਵਾਂ ਨਿਭਾ ਰਹੇ ਆ, ਗੁਰੂ ਪਾਤਸ਼ਾਹ ਮਹਾਰਾਜ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਇਹਨਾਂ ਤੋਂ ਇਹ ਮਹਾਨ ਸੇਵਾਵਾਂ ਲੈਂਦੇ ਰਹਿਣ, ਚੜ੍ਹਦੀ ਕਲਾ ਦੇ ਨਾਲ ਦੇਸ਼ ਕੌਮ ਦੀ, ਗੁਰੂ ਦਰਬਾਰ ਦੀ ਸੇਵਾ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ ਜੀ। ਸੋ ਆਓ, ਸਮੇਂ ਦੀ ਸਮਾਪਤੀ, ਬਹੁਤ ਬਹੁਤ ਸਾਰੀ ਹੀ ਸੰਗਤ ਦਾ ਧੰਨਵਾਦ ਕਰਦੇ ਹੋਏ ਢਾਡੀ ਜਥਾ ਖਿਮਾ ਦਾ ਜਾਚਕ ਹੈ। ਆਓ ਚੜ੍ਹਦੀ ਕਲਾ ਦੇ ਨਾਲ ਗੁਰਫਤਿਹ ਦੀ ਸਾਂਝ ਪਾਈਏ। ਸਾਰੀ ਸੰਗਤ ਵਾਹਿਗੁਰੂ ਸ਼ਬਦ ਦਾ ਸਿਮਰਨ ਕਰੋ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਢਾਡੀ ਸੁਖਚੈਨ ਸਿੰਘ ਜੀ ਸੀਤਲ ਸਾਹਿਬ, ਜਿਨ੍ਹਾਂ ਨੇ ਅੱਜ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਗੁਰ ਇਤਿਹਾਸ ਦੇ ਨਾਲ ਆਪਣੇ ਢਾਡੀ ਜਥੇ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਹਨ। ਸਟੇਜ ਵੱਲੋਂ, ਭਾਈ ਰਣਜੀਤ ਸਿੰਘ ਜੀ ਦੇ ਪਰਿਵਾਰ ਵੱਲੋਂ ਇਹਨਾਂ ਦਾ ਧੰਨਵਾਦ ਹੈ, ਜੀਓ ਆਇਆਂ ਆਖਿਆ ਜਾਂਦਾ ਹੈ, ਜੋ ਕਿ ਅੱਜ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੁਰੂ ਪੰਥ ਦੇ ਲੇਖੇ ਲਾਈ, ਹਰ ਜਗ੍ਹਾ ਤੇ ਸਮਾਜ ਸੇਵੀ ਬਣੇ, ਜਿੱਥੇ ਕਿਤੇ ਵੀ ਲੋੜ ਪਈ ਰਾਗੀ ਜਥੇ ਦੀ ਜਾਂ ਢਾਡੀ ਜਥੇ ਦੀ ਜਾਂ ਗ੍ਰੰਥੀ ਸਿੰਘ ਦੀਆਂ ਉਹ ਸੇਵਾਵਾਂ ਸਾਰੀਆਂ ਆਪ ਹਾਜ਼ਰ ਕਰ ਦਿੰਦੇ ਸਨ। ਸੋ ਬਹੁਤ ਬਹੁਤ ਧੰਨਵਾਦ ਹੈ ਪਰਿਵਾਰ ਵੱਲੋਂ, ਉਹਨਾਂ ਦੀ ਯਾਦ ਨੂੰ ਤਾਜ਼ਾ ਕੀਤਾ ਗਿਆ ਹੈ। ਸੋ ਜਿੰਨੇ ਸਾਰੇ ਰਾਗੀ, ਢਾਡੀ, ਕਵੀਸ਼ਰ, ਪ੍ਰਚਾਰਕ, ਸਿੰਘ ਸਾਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਇਲਾਕੇ ਦੀਆਂ ਮਹਾਨ ਸ਼ਖਸੀਅਤਾਂ ਅਤੇ ਸਾਡੇ ਵਿਚਕਾਰ ਨੇ ਸਰਦਾਰ ਅਮਰਿੰਦਰ ਸਿੰਘ ਜੀ ਸੇਖੋਂ, ਕਾਂਗਰਸੀ ਆਗੂ ਸਾਹਿਬ, ਉਹ ਸਾਡੇ ਵਿੱਚ ਦਰਮਿਆਨ ਹਨ ਔਰ ਗੁਰਦੁਆਰਾ ਸ਼ਹੀਦਾਂ ਔਰ ਉਹਨਾਂ ਦੇ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ, ਬਾਬਾ ਕੁੰਦਰ ਸਿੰਘ ਜੀ, ਉਹ ਵੀ ਆਪਣੇ ਵਿੱਚ ਬਿਰਾਜਮਾਨ ਹਨ। ਕੌਮ ਦੇ ਇੰਟਰਨੈਸ਼ਨਲ ਢਾਡੀ, ਮਹਾਨ ਵਿਦਵਾਨ ਭਾਈ ਮਿਲਖਾ ਸਿੰਘ ਜੀ ਮਸ਼ਾਫਰ ਸਾਹਿਬ, ਉਹ ਵੀ ਇਸ ਵੇਲੇ ਪੰਡਾਲ ਦੇ ਵਿੱਚ ਬਿਰਾਜਮਾਨ ਹਨ। ਇਲਾਕੇ ਦੀਆਂ ਜਥੇਬੰਦੀਆਂ ਆਈਆਂ ਹਨ ਔਰ ਸੁਖਪਾਲ ਸਿੰਘ ਜੀ ਸਪੈਸ਼ਲ ਢਾਡੀ, ਉਹ ਵੀ ਪਹੁੰਚੇ ਹਨ, ਉਹਨਾਂ ਦਾ ਧੰਨਵਾਦ ਹੈ। ਸਾਡੇ ਕੋਲੇ ਕੁਝ ਬੁਲਾਰੇ ਨੇਗੇ, ਭਾਈ ਦਰਸ਼ਨ ਸਿੰਘ ਜੀ ਦਲੇਰ ਸਾਹਿਬ, ਉਹ ਕੁਝ ਕਵਿਤਾ ਕਹਿਣਗੇ, ਸਮਾਂ ਲਾਉਣਗੇ। ਉਸ ਤੋਂ ਬਾਅਦ ਸਾਡੇ ਕੋਲੇ ਕੁਝ ਬੁਲਾਰੇ ਨੇ, ਸਵਰਨ ਸਿੰਘ ਜੀ ਤੇ ਦੇਵਰਾਜ ਬੋਬਰਾ ਜੀ, ਜੋ ਇਹ ਪਰਿਵਾਰਕ ਮੈਂਬਰ ਹਨ, ਸੋ ਪਰਿਵਾਰਕ ਹਨ, ਉਹਨਾਂ ਨੇ ਵੀ ਅੱਜ ਦੇ ਸਮੇਂ ਦੇ ਸੰਬੰਧ ਦੇ ਵਿੱਚ ਤੁਹਾਡਾ ਵਿਚਾਰਾਂ ਸਾਂਝੀਆਂ ਕਰਨੀਆਂ। ਸੋ ਮੈਂ ਬੇਨਤੀ ਕਰੂੰ, ਮੈਂ ਇਹ ਬੇਨਤੀ ਕਰ ਰਿਹਾ ਸੀ ਕਿ ਸਾਰੇ ਪਿਆਰ ਨਾਲ ਬੈਠੋ, ਕਿਉਂਕਿ ਅੱਜ ਆਪਣੇ ਵਿੱਚ ਕੌਮ ਦਾ ਮਹਾਨ ਯੋਧਾ, ਜਿਹੜਾ ਕਿ ਇਸ ਵੇਲੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੇ ਔਰ ਸਾਡੇ ਸਤਿਕਾਰਯੋਗ ਪਿਤਾ ਜੀ ਬਾਪੂ ਤਰਸੇਮ ਸਿੰਘ ਜੀ, ਉਹ ਆਪਣੀ ਸਮੁੱਚੀ ਜਥੇਬੰਦੀ ਦੇ ਨਾਲ ਆਪਣੇ ਵਿੱਚ ਪਹੁੰਚ ਚੁੱਕੇ ਨੇ। ਹੁਣ ਉਹ ਜਲ ਪਾਣੀ ਛਕ ਕੇ 2 ਕੁ ਮਿੰਟਾਂ ਦੇ ਵਿੱਚ ਉਹਨਾਂ ਨੇ ਸਟੇਜ ਤੇ ਆ ਜਾਣਾ ਹੈ। ਉਹਨਾਂ ਨੂੰ ਜੀਓ ਆਇਆਂ, ਧੰਨਵਾਦ ਕਿਹਾ ਜਾਂਦਾ ਹੈ। ਮੈਂ ਇੱਕ ਬੇਨਤੀ ਕਰਾਂ ਸਤਿਕਾਰਯੋਗ ਬੀਬੀਆਂ ਭੈਣਾਂ ਦੇ ਮਾਤਾਵਾਂ ਦੇ ਚਰਨਾਂ ਵਿੱਚ ਕਿ ਬੀਬੀਓ, ਕੁਝ ਪੰਜ ਚਾਰ ਬੀਬੀਆਂ ਤੁਸੀਂ ਉੱਠੋ, ਹਿੰਮਤ ਦੇ ਨਾਲ ਲੰਗਰ ਤਿਆਰ ਕਰੋ, ਪ੍ਰਸ਼ਾਦੇ ਤਿਆਰ ਕਰੋ। ਮੈਂ ਬੀਬੀਆਂ ਨੂੰ ਬੇਨਤੀ ਕਰੂੰ ਨਿਮਰਤਾ ਸਹਿਤ ਪਿਆਰ ਸਤਿਕਾਰ ਦੇ ਨਾਲ ਕਿ ਕੋਈ ਲੰਗਰਾਂ ਦੀ ਥੋੜ੍ਹੀ ਜਿਹੀ ਘਾਟ ਹੈ, ਸਤਿਕਾਰ ਤੁਸੀਂ ਸਿਆਣੀਆਂ ਸਤਿਕਾਰਯੋਗ ਭੈਣਾਂ ਬੀਬੀਆਂ ਇਸ ਗੱਲ ਨੂੰ ਸਮਝਦੇ ਹੋ ਬਾਖੂਬੀ, ਤੇ ਜਾ ਕੇ ਤੁਸੀਂ ਲੰਗਰ ਦੇ ਵਿੱਚ ਕੁਝ ਪ੍ਰਸਾਦਿਆਂ ਦੀਆਂ ਸੇਵਾਵਾਂ ਵੀ ਨਿਭਾਓ, ਤਾਂ ਜੋ ਲੰਗਰ ਇਸੇ ਤਰ੍ਹਾਂ ਉੱਤੋਂ ਉੱਤੋਂ ਚੱਲਦਾ ਰਹੇ। ਸੋ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਇਲਾਕੇ ਦੇ ਗ੍ਰੰਥੀ ਸਿੰਘ ਸਾਹਿਬਾਨ ਪਹੁੰਚੇ ਨੇ। ਗੁਰਦੁਆਰਾ ਬੁਰਜ ਰਾਠੀਕੇ ਦੇ ਗ੍ਰੰਥੀ ਸਿੰਘ ਸਾਹਿਬਾਨ, ਹੈੱਡ ਗ੍ਰੰਥੀ ਬੈਠੇ ਆ ਬਾਬਾ ਜੀ, ਬਾਬਾ ਗੁਰਦੀਪ ਸਿੰਘ ਜੀ, ਸੋ ਇਹਨਾਂ ਦਾ ਵੀ ਧੰਨਵਾਦ ਹੈ। ਇਲਾਕੇ ਦੀਆਂ ਸਮੁੱਚੀਆਂ ਜਥੇਬੰਦੀਆਂ ਆਈਆਂ ਨੇ, ਸੋ ਬਹੁਤ ਬਹੁਤ ਧੰਨਵਾਦ ਹੈ। ਗੁਰਦੁਆਰਾ ਪ੍ਰਬੰਧਕ ਕਮੇਟੀ ਰਾਮਨਗਰ, ਹਰਹੰਸਾ ਸਿੰਘ ਜੀ ਪ੍ਰਧਾਨ ਸਾਹਿਬ, ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੁੱਚੀ ਸੰਗਤ ਪਹੁੰਚੀ ਹੈ ਮੌੜ ਕਲਾਂ ਦੀ। ਸੋ ਬਾਬਾ ਅਜੈਬ ਸਿੰਘ ਜੀ ਹੈੱਡ ਗ੍ਰੰਥੀ ਸਿੰਘ ਸਾਹਿਬਾਨ, ਸੋ ਇਹਨਾਂ ਦਾ ਧੰਨਵਾਦ ਹੈ। ਸੋ ਆਓ ਹੁਣ ਮੈਂ ਬੇਨਤੀ ਕਰੂੰਗਾ ਭਾਈ ਦਰਸ਼ਨ ਸਿੰਘ ਜੀ ਦਲੇਰ ਸਾਹਿਬ, ਜੋ ਕੌਮ ਦਾ ਇਹ ਮਹਾਨ ਯੋਧਾ ਹੈ, ਜਿਨ੍ਹਾਂ ਨੇ ਮਹਾਨ ਕੁਰਬਾਨੀਆਂ ਕੀਤੀਆਂ, ਮਹਾਨ ਇਹਨਾਂ ਨੇ ਸੇਵਾਵਾਂ ਦਿੱਤੀਆਂ ਨੇ, ਤੇ ਭਾਈ ਜੋ ਕਿ ਆਪਣਾ ਰਣਜੀਤ ਸਿੰਘ ਜੀ, ਜੋ ਰਣਜੀਤ ਸਿੰਘ ਜੀ ਢਾਡੀ ਸਾਹਿਬ, ਜਿਨ੍ਹਾਂ ਦੀ ਯਾਦ ਦੇ ਵਿੱਚ ਆਉਣੇ ਆ, ਉਹਨਾਂ ਨੂੰ ਸੇਵਾਵਾਂ ਦੇਣ ਵਾਲੇ, ਉਹਨਾਂ ਨੂੰ ਸਟੇਜਾਂ ਤੇ ਲਿਆਉਣ ਵਾਲੇ ਭਾਈ ਦਰਸ਼ਨ ਸਿੰਘ ਜੀ ਦਲੇਰ ਸਾਹਿਬ ਹਨ। ਸੋ ਇਹਨਾਂ ਨੂੰ ਆਪਣਾ ਉਸਤਾਦ ਵੀ ਮੰਨਦੇ ਸਨ। ਸੋ ਆਓ ਮੈਂ ਬੇਨਤੀ ਕਰੂੰਗਾ ਸਰਦਾਰ ਦਰਸ਼ਨ ਸਿੰਘ ਜੀ ਦਲੇਰ ਸਾਹਿਬ ਆਪਣੇ ਸਮੇਂ ਦੇ ਵਿੱਚੋਂ ਅੱਜ ਦੇ ਸਮੇਂ ਦੇ ਨਾਲ ਕੁਝ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।